ਦੇਖੋ, 2-2000 ਵਾਲੇ ਸੂਟ 7-700 ਚ।
ਸਲਵਾਰ ਦੇ ਪੌਂਚੇ ਬਾਜੂ ਨਾਲ ਕੱਢੇ ਹੋਣਗੇ। ਆ 22-2200 ਦਾ ਸੂਟ 650 ਰੁਪਏ ਕਰਤਾ ਜੀ। ਆ ਲੋ, ਕਿਆ ਬਾਤ ਹੈ, ਕਿਆ ਬਾਤ ਹੈ, ਮਜ਼ਾ ਆ ਗਿਆ ਦੁਪੱਟਾ ਦੇਖ ਕੇ ਤਾਂ। ਓਏ ਹੋਏ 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 ਭਾਜੀ, 1500।
ਕਲਰ ਵੀ ਇੰਗਲਿਸ਼ ਆ, ਰੰਗ ਵੀ ਹੈਵੀ, ਡਿਜ਼ਾਈਨ ਵੀ ਹੈਵੀ ਤੇ ਰੇਟ 1500। 5-500 ਚ ਲੈ ਜਾਓ ਜਿੰਨੇ ਮਰਜ਼ੀ।
ਉਹ ਭਾਜੀ ਇੱਕ ਅੱਧਾ ਸੂਟ ਨਹੀਂ ਆ, ਲੋ ਢੇਰਾਂ ਦੇ ਢੇਰ 5-500 ਰੁਪਏ ਚੱਕ ਲਓ ਜੀ। ਜਿਹੜੇ ਚੈਲੰਜ ਕਰਦੇ ਨਾ ਭਾਜੀ, ਉਹਨਾਂ ਲਈ ਜਵਾਬ ਹੈ 450 ਰੁਪਏ,
ਹਾਂਜੀ, ਆਹ ਦੇਖੋ, 15-1500 ਵਾਲੇ ਸੂਟ 450 ਚ ਲੈ ਜਾਓ, ਚੱਕ ਲਓ।
450 ਰੁਪਏ। ਆਹ ਚੱਕੋ 450 ਰੁਪਏ
450, 450 ਰੁਪਏ ਦੇ ਸੂਟ।
ਭਾਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਵੀਰੇ।
ਮੋਗੇ ਤੋਂ। ਕਿੰਨਾ ਕੱਪੜਾ ਲਿਆ ਅੱਜ?
ਅਸੀਂ ਲਿਆ 22,000 ਦਾ। ਪਹਿਲਾਂ ਭਦੌੜ ਤੋਂ ਵੀ ਲਿਆ, ਲੁਧਿਆਣਿਓਂ ਵੀ ਲਿਆ, ਪਰ ਕੱਪੜਾ ਸਾਨੂੰ ਇੱਥੇ ਬਹੁਤ ਵਧੀਆ ਲੱਗਾ, ਬਹੁਤ ਸਸਤਾ ਲੱਗਾ, ਬਹੁਤ ਵਧੀਆ ਲੱਗਾ।
ਹਾਂ, ਸਸਤਾ ਲੱਗਾ ਇੱਥੋਂ?
ਅੰਮ੍ਰਿਤਸਰ ਤੋਂ ਵੀ ਲਿਆ, ਲੁਧਿਆਣੇ ਤੋਂ ਵੀ ਕੱਪੜਾ ਲਿਆ, ਬਟਾਲੇ ਤੋਂ ਵੀ ਲਿਆਂਦੇ ਨੇ, ਬਟ ਜੋ ਵੈਰਾਈਟੀ ਸਾਨੂੰ ਇੱਥੋਂ ਮਿਲੀ ਹੈ, ਬਹੁਤ ਹੀ ਅੱਛੀ ਵੈਰਾਈਟੀ ਔਰ ਬਹੁਤ ਹੀ ਸਸਤੀ ਵੈਰਾਈਟੀ ਹੈ।
ਸਭ ਤੋਂ ਵੱਡਾ ਬੈਨੀਫਿਟ ਇਹ ਹੈ ਵੀ ਤੁਸੀਂ ਕੱਪੜਾ ਵੇਚਣ ਲਈ ਲਓ, ਘਰ ਬੈਠੇ ਬਿਜ਼ਨਸ ਸਟਾਰਟ ਕਰੋ, ਕੋਈ ਲੋਸ ਹੋ ਜਾਏ ਆਪਾਂ ਬੈਠੇ ਆ, ਤੁਹਾਨੂੰ ਕਿਤੇ ਘਾਟਾ ਨਹੀਂ ਪੈਣ ਦਾਂਗੇ।
ਚਲੋ ਜੀ, ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ ਪਹੁੰਚ ਗਏ ਆ। ਦਿਨ ਸੋਮਵਾਰ 22 ਸਤੰਬਰ ਆ। ਉਹ ਤੱਕ ਦਿਖਾ ਦਿਓ ਪਿੱਛੇ, ਪਹਿਲਾਂ ਮੇਲਾ ਲੱਗਾ ਹੋਇਆ, ਬਹੁਤ ਸਾਰੇ ਲੋਕ ਨਵਾਂ ਕੰਮ ਸ਼ੁਰੂ ਕਰਨ ਲਈ ਅੱਜ ਆਏ ਆ। ਕਈ ਰੀਸੇਲਰ ਆ, ਕਈ ਦੁਕਾਨਦਾਰ, ਕਈ ਵਿਆਹ ਸ਼ਾਦੀ ਦੇ ਕੱਪੜਾ ਲੈ ਰਹੇ ਆ। ਬਾਬਾ ਜੀ, ਸਵੇਰ ਤੋਂ ਰੌਣਕਾਂ ਲੱਗ ਗਈਆਂ। ਆਹ ਦੇਖੋ, ਵੱਡੇ ਵੱਡੇ ਬੈਗ ਝੋਲੇ ਭਰ ਰਹੇ ਆ। ਕੋਈ ਨਵਾਂ ਕੰਮ ਸ਼ੁਰੂ ਕਰ ਰਿਹਾ, ਕੋਈ ਰੀਸੇਲਰ ਤੇ ਕੋਈ ਦਾਜ ਦੇ ਕੱਪੜਾ।
ਬਿਲਕੁਲ ਭਾਜੀ, ਨਾਲੋਂ ਨਾਲ ਕੰਮ ਵੀ ਸਟਾਰਟ ਕਰਾ ਕੇ ਦੇ ਰਹੇ ਹਾਂ। ਜਿਹੜਾ ਕੱਪੜਾ ਨਹੀਂ ਵਿਕਣਾ ਅਸੀਂ ਵਾਪਸੀ ਵੀ ਲੈ ਰਹੇ ਹਾਂ। ਆ ਸਾਡੇ ਭੈਣ ਆਏ ਨੇ ਸਪੈਸ਼ਲ, ਇਹ ਆਪ ਹੀ ਦੱਸਣਗੇ ਇਹਨਾਂ ਨਾਲ ਕੀ ਹੋਇਆ ਆ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਵੀਰੇ।
ਮੋਗੇ ਤੋਂ। ਕਿੰਨਾ ਕੱਪੜਾ ਲਿਆ ਅੱਜ?
ਅਸੀਂ ਲਿਆ 22,000 ਦਾ।
ਜੀ, ਤੇ ਪਹਿਲਾਂ ਜਿੱਥੋਂ ਕੱਪੜਾ ਲੈਂਦੇ ਸੀ?
ਪਹਿਲਾਂ ਭਦੌੜ ਤੋਂ ਵੀ ਲਿਆ, ਲੁਧਿਆਣਿਓਂ ਵੀ ਲਿਆ, ਪਰ ਕੱਪੜਾ ਸਾਨੂੰ ਇੱਥੇ ਬਹੁਤ ਵਧੀਆ ਲੱਗਾ, ਬਹੁਤ ਸਸਤਾ ਲੱਗਾ, ਬਹੁਤ ਵਧੀਆ ਲੱਗਾ।
ਹਾਂ, ਸਸਤਾ ਲੱਗਾ ਇੱਥੋਂ? ਤੁਹਾਨੂੰ ਕਿੱਦਾਂ ਲੱਗਾ ਜੀ?
ਵਧੀਆ ਲੱਗਾ ਬਹੁਤ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਹਾਜੀਪੁਰ ਤੋਂ।
ਹਾਜੀਪੁਰ ਤੋਂ। ਤੁਸੀਂ ਕਿਹੜਾ ਕੱਪੜਾ ਲਿਆ, ਘਰ ਲਈ ਕਿ ਵਿਆਹ ਦੇ ਲਈ?
ਘਰ ਲਈ।
ਕਿੱਦਾਂ ਲੱਗਾ ਕੱਪੜਾ ਤੁਹਾਨੂੰ? ਵਧੀਆ ਲੱਗਾ। ਤੁਸੀਂ ਕਿੱਥੋਂ ਆਏ ਜੀ?
ਅਸੀਂ ਮੁਕੇਰੀਆਂ ਤੋਂ ਆਏ ਜੀ।
ਮੁਕੇਰੀਆਂ ਤੋਂ ਆਏ ਹੋ? ਕੱਪੜੇ ਦਾ ਕੰਮ ਕਰਦੇ ਹੋ ਜਾਂ ਫਿਰ?
ਕੱਪੜੇ ਦਾ ਕੰਮ ਕਰਦੇ ਅਸੀਂ।
ਜੀ, ਆ ਤੁਹਾਡਾ ਹੀ ਹੈ ਸਾਰਾ ਕੱਪੜਾ ਪਿਆ?
ਬਿਲਕੁਲ ਸਾਡਾ ਕੱਪੜਾ ਜੀ। ਅਸੀਂ ਪਹਿਲੇ ਮੁਕੇਰੀਆਂ, ਉੱਥੇ ਅੰਮ੍ਰਿਤਸਰ ਤੋਂ ਵੀ ਲਿਆ, ਲੁਧਿਆਣੇ ਤੋਂ ਵੀ ਕੱਪੜਾ ਲਿਆ, ਬਟਾਲੇ ਤੋਂ ਵੀ ਲਿਆਂਦੇ ਨੇ, ਬਟ ਜੋ ਵੈਰਾਈਟੀ ਸਾਨੂੰ ਇੱਥੋਂ ਮਿਲੀ ਹੈ, ਬਹੁਤ ਹੀ ਅੱਛੀ ਵੈਰਾਈਟੀ ਔਰ ਬਹੁਤ ਹੀ ਸਸਤੀ ਵੈਰਾਈਟੀ ਹੈ, ਜਿਹੜੀ ਕਿ ਸਾਨੂੰ।
ਬਾਬਾ ਜੀ, ਕੋਈ 100 ਸੂਟ ਲੈ ਰਿਹਾ, ਕੋਈ 200 ਲੈ ਰਿਹਾ, ਤੇ ਲੈ ਵੀ ਖੁਸ਼ ਹੋ ਕੇ ਲਿਆ।
ਭਾਜੀ ਖੁਸ਼ ਹੋ ਕੇ ਮਿਲਣਾ, ਕੋਈ ਕੱਪੜਾ ਹੀ ਇਦਾਂ ਦਾ ਮਿਲਿਆ ਹੋਇਆ ਵੀ ਸਾਰੇ ਖੁਸ਼ ਹੀ ਹੋ ਰਹੇ ਨੇ।
ਹਾਂ,
ਠੀਕ ਹੈ ਨਾ? ਸਭ ਤੋਂ ਵੱਡਾ ਬੈਨੀਫਿਟ ਇਹ ਹੈ ਵੀ ਤੁਸੀਂ ਕੱਪੜਾ ਵੇਚਣ ਲਈ ਲਓ, ਘਰ ਬੈਠੇ ਬਿਜ਼ਨਸ ਸਟਾਰਟ ਕਰੋ, ਕੋਈ ਲੋਸ ਹੋ ਜਾਏ ਆਪਾਂ ਬੈਠੇ ਆ, ਤੁਹਾਨੂੰ ਕਿਤੇ ਘਾਟਾ ਨਹੀਂ ਪੈਣ ਦਾਂਗੇ।
ਇੱਕ ਤੋਂ ਇੱਕ ਨਵੀਂ ਰੇਂਜ। ਨਵਰਾਤਰੇ ਸ਼ੁਰੂ ਹੋ ਗਏ ਤੇ ਜੈ ਮਾਤਾ ਦੀ ਕਰਕੇ ਸ਼ੁਰੂ ਕਰਦਾ, ਮਾਤਾ ਰਾਣੀ ਦਾ ਨਾਂ ਲੈ ਕੇ ਕੰਮ ਧਮਾਕੇ ਪਾਤੇ ਤੇ ਰੇਟਾਂ ਦੇ ਪਟਾਕੇ ਪਾਤੇ ਆ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਚਾਹੇ 50,000 ਦਾ ਕੱਪੜਾ ਲੈ ਜਾਓ, ਲੱਖ ਰੁਪਏ ਕੱਪੜਾ ਲੈ ਜਾਓ, ਜਿੰਨਾ ਵਿਕ ਜਾਂਦਾ ਉਹ ਪ੍ਰੋਫਿਟ ਸਾਰਾ ਤੁਹਾਡਾ ਆ। ਜੇ ਨਹੀਂ ਵਿਕਦਾ, ਥੋੜਾ ਉਹਦੀ ਵਾਪਸ ਵੀ ਲੈ ਕੇ ਆ ਜਾਓ, ਉਹ ਵਾਪਸ ਲੈ ਕੇ ਤੁਹਾਨੂੰ ਅਸੀਂ ਨਵਾਂ ਦੇ ਦੇਣਾ, 1 ਰੁਪਈਏ ਦਾ ਵੀ ਘਾਟਾ ਨਹੀਂ ਹੋਣ ਦੇਣਾ। ਇੱਧਰ ਦੇਖੋ, ਦੂਰ ਤੱਕ ਜਾ ਕੇ ਦਿਖਾ ਦਿਓ ਬਈ ਕੋਈ ਦਾਜਵਰੀ ਬਣਾ ਰਿਹਾ ਆ, ਕੋਈ ਆਪਣੀ ਦੁਕਾਨ ਦੇ ਲਈ ਲੈ ਰਿਹਾ ਆ, ਕੋਈ ਨਵਾਂ ਕੰਮ ਸ਼ੁਰੂ ਕਰ ਰਿਹਾ ਆ, ਮਤਲਬ ਹਰ ਤਰ੍ਹਾਂ ਦੇ ਲੋਕ ਇੱਥੇ ਆਏ ਆ, ਫਾਇਦਾ ਹੋ ਰਿਹਾ। ਸੂਟ 100 ਰੁਪਏ ਤੋਂ ਸ਼ੁਰੂ ਆ, 200, 500, 700, 1000 ਤੋਂ ਲੈ ਕੇ 20,000 ਤੱਕ। ਹੈਵੀ ਸੂਟ 4-4000, 5-5000 ਵਾਲੇ ਹੈਗੇ ਆਪਣੇ ਕੋਲ।
ਭਾਜੀ, ਮੈਂ ਤੁਹਾਨੂੰ ਚੀਜ਼ਾਂ ਉਹ ਦਿਖਾਉਣ ਜਾ ਰਿਹਾ ਜਿਹੜੀਆਂ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਹੋਲਸੇਲਰ 2500, 3000 ਕਰੇਬ ਦਾ ਸੂਟ ਦਿੰਦੇ ਨੇ। ਅੱਜ ਆਪਾਂ ਸਟਾਰਟ ਉੱਤੋਂ ਕਰਨਾ ਤੇ ਰੇਟ ਉਹ ਦੇਵਾਂਗਾ ਵੀ ਮਜ਼ਾ ਆ ਜਾਏਗਾ ਸੋਚ ਕੇ ਵੀ ਇਹ ਕਿੱਦਾਂ ਹੋ ਰਿਹਾ ਕੰਮ।
ਸੋ ਬਾਬਾ ਜੀ, ਵੈਰਾਈਟੀ ਦਿਖਾਓ, ਫਾਇਦੇ ਕਰ ਦਿਓ ਅੱਜ ਫੇ।
ਉਹ ਭਾਜੀ, ਤੁਸੀਂ ਦੇਖੋ ਜਲਵੇ, ਤੋਹਫੇ ਆ ਗਏ। ਪਿਓਰ ਨੈਚੁਰਲ ਕਰੇਬ ਦੇ ਸੂਟ, ਪੂਰੇ ਪੰਜਾਬ ਦਾ ਓਪਨ ਚੈਲੰਜ ਕਰ ਰਿਹਾ ਭਾਜੀ। ਚਨੋਨ ਦੇ ਦੁਪੱਟੇ, ਨੈਚੁਰਲ ਕਰੇਬ, ਹੈਵੀ ਸੂਟ, ਕੱਲਾ ਕੱਲਾ ਸੂਟ ਜਲਵਾ, ਇੱਕ ਇੱਕ ਰੰਗ ਤੋਬਾ ਤੋਬਾ, ਮਾਸ਼ਾਅੱਲਾ ਵਾਲਾ ਕੰਮ।
ਹਾਂਜੀ
ਆਹ ਦੇਖੋ ਪੀਸ, ਕਿਆ ਗੱਲਬਾਤ ਹੈ। ਓਏ ਹੋਏ ਹੋਏ, ਬਲੈਕ ਸੂਟ ਵੀ ਆ ਗਿਆ ਜੀ। ਆ ਲੋ, ਉਹ 3500, 4000 ਕੋਈ ਨਹੀਂ।
ਹਾਂਜੀ,
ਆ ਲੋ ਸੂਟ, ਆਏ ਦੁਪੱਟਾ, ਓਏ ਹੋਏ, 1500 ਦਾ ਕਰਤਾ ਜੇ।
ਦੇਖੋ, ਜਿਹੜੇ ਬਾਜ਼ਾਰ 'ਚ 4-4000, 45-4500 ਦੇ, ਬਾਬੇ ਦੀ ਹੱਟੀ ਨੇ 15-1500 ਚ ਕਰਤੇ। ਇਸ ਕਰਕੇ ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ।
ਭਾਜੀ, ਇਹ ਸੂਟ ਦੇਖੋ, ਮੈਂ ਕਹਿੰਦਾ ਇੱਕ ਇੱਕ ਸੂਟ ਧਮਾਕੇ ਹੋਣ ਜਾ ਰਿਹਾ ਆ। ਫੋਟੋ ਨੇੜੇ ਕਰਕੇ ਦਿਖਾ ਦੇ ਭਾਈ ਜਰਾ। ਆ ਨੈਚੁਰਲ ਕਰੇਬ ਦਾ ਸੂਟ, ਓਏ ਹੋਏ ਹੋਏ ਹੋਏ, ਕੰਮ ਦਿਖਾ ਵੀਰੇ। ਓਏ ਹੋਏ, ਕਮਾਲ ਕਰਤੀ ਹੈ ਸੂਟ ਤੇ ਤਾਂ ਮੈਂ ਕਹਿੰਦਾ। ਆਹ ਦੇਖੋ ਸਲਵਾਰ ਦੇ ਪੋਚੇ, ਆਹ ਚਨੌਨ ਦੇ ਦੁਪੱਟੇ 2.5 2.5 ਮੀਟਰ। ਭਾਜੀ, ਸੂਟ ਇੱਧਰ ਖੋਲ ਰਿਹਾ, ਉਧਰ ਦੇਖੋ ਭੈਣਾ, ਰਸ਼ ਦੇਖੋ ਕਿੱਦਾਂ ਲੱਗ ਗਿਆ ਹੈ।
ਹਾਂਜੀ
ਅੱਜ ਦਾ ਸੂਟ ਖੋਲੀ ਦੇ ਓਪਨ ਚੈਲੰਜ ਦੇ ਨਾਲ, ਚਾਰ ਕਲਰ ਦਾ ਚਾਰਟ, ਨਾ 3200 ਨਾ 3500, ਇਹ ਵੀ 1500।
ਹਾਂਜੀ, ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦੇਣ ਲੈਣ ਕਰਨਾ, ਆ ਜਾਓ।
ਆਹ ਦੇਖੋ ਭਾਜੀ ਪੀਸ, ਹਰ ਸੂਟ ਦੇ ਸਲਵਾਰ ਦੇ ਪੌਂਚੇ ਕੱਢੇ ਹੋਏ। ਆਹ ਕੰਮ ਨੇੜੇ ਕਰਕੇ ਦਿਖਾਓ ਭਾਜੀ। ਪਿਓਰ ਨੈਚੁਰਲ ਕਰੇਬ ਦਾ ਸੂਟ, ਚਨੌਨ ਦੇ ਦੁਪੱਟੇ ਵਿਦ ਐਮਬ੍ਰੋਇਡਰੀ। ਮੈਂ ਕਹਿੰਦਾ ਨਵਰਾਤਰੇ ਸਪੈਸ਼ਲ ਸੂਟ, ਸਪੈਸ਼ਲ ਧਮਾਕਾ 1500।
ਆਹ ਦੇਖੋ, ਜਿੱਦਾਂ ਜਿੱਦਾਂ ਵੀਡੀਓ ਬਣੀ ਜਾਂਦੀ ਉਦਾਂ ਉਦਾਂ ਨਾਲ ਦਈ ਜਾਂਦੇ। ਇਹ ਨਹੀਂ ਵੀ ਵੀਡੀਓ 'ਚ ਕਹਿੰਦੇ ਆ ਤਾਂ ਫਿਰ ਦਿੰਦੇ ਹੈ ਨਹੀਂ। ਆਹ ਲਓ, ਇਹ ਵੀ 1500।
ਆਹ ਨੇੜੇ ਕਰਕੇ ਦਿਖਾ ਦੇ ਬਾਈ, ਨੇੜੇ ਕਰਕੇ ਐਦਾਂ ਦਿਖਾ ਸੈਲੀਬ੍ਰਿਟੀ। ਆਹ ਦੇਖ piece, pure natural crepe piece ਦੇਖੋ, ਓਏ ਹੋਏ ਹੋਏ ਹੋਏ। ਮੈਂ ਕਿਹਾ
4-4000 ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਦੇ 15-1500 'ਚ।
ਭਾਜੀ ਚੰਦਰਮਾ ਬਣਿਆ ਹੋਇਆ, ਦੋ ਦੋ ਅਸਮਾਨ 'ਚ ਇੱਕ ਹੀ ਆ, ਸੂਟਾਂ ਦੇ ਦੋ ਦੋ ਆ ਗਏ।
ਹਾਂਜੀ
ਐਦਾਂ ਦੇ ਦੁਪੱਟੇ।
ਜੀ,
ਆ ਲੋ, ਚਾਰ ਰੰਗ ਦਾ ਚਾਰਟ, ਇਹ ਵੀ 1500।
ਸੋ 15-1500 ਦੇ ਵਿੱਚ ਲੈ ਜਾਓ ਜਿੰਨੇ ਮਰਜ਼ੀ।
ਇੱਕ ਤੋਂ ਇੱਕ ਆਰਟੀਕਲ ਭਾਜੀ। ਆ ਬਲੈਕ ਸੂਟ ਦੇਖੋ, ਮੈਂ ਕਹਿੰਦਾ ਬਲੈਕ ਸੂਟ ਦਾ ਦਿਲਾਂ ਦੀ ਧੜਕਣ ਹੁੰਦਾ ਐਦਾਂ ਦਾ ਪੀਸ। ਕਿਆ ਬਾਤ ਹੈ, ਕਿਆ ਬਾਤ ਹੈ, ਮਜ਼ਾ ਆ ਗਿਆ ਦੁਪੱਟਾ ਦੇਖ ਕੇ ਤਾਂ। ਓਏ ਹੋਏ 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 ਭਾਜੀ, 1500।
ਆ ਵੀ ਤੁਸੀਂ ਚੈੱਕ ਕਰ ਲਓ, ਵੀ ਸ਼ੇਪ ਗਲਾ, 15-1500 ਦੇ ਵਿੱਚ ਦੇ ਦੇਣੇ ਵੀ।
ਆ ਲੋ 1500। ਆ ਦੇਈ ਫੋਟੋ ਵਾਲਾ ਆਰਟੀਕਲ ਆ, ਨੇੜੇ ਕਰਕੇ ਫੋਟੋ ਦਿਖਾ ਦੇ ਬਾਈ। ਟੋਟਲ ਹੈਂਡ ਦੇ ਕੰਮ, ਪਿਓਰ ਨੈਚੁਰਲ ਕਰੇਬ, ਤਾਜੇ ਤਾਜੇ ਪਕੌੜੇ।
ਹਾਂਜੀ ਹਾਂਜੀ, ਰੰਗ ਵੀ ਸਾਰੇ ਤਰ੍ਹਾਂ ਦੇ।
ਆ ਦੇਖ ਲਓ ਉਹ ਭਾਜੀ, ਕੰਮ ਦੇਖੋ, 3500 4000 ਵਾਲਾ ਹੈਂਡ ਵਰਕ ਦਾ ਕੰਮ ਆ, ਚੈਲੰਜ ਸੂਟ ਦੇ ਰੇਟ ਦਾ ਆ, ਓਪਨ ਧਮਾਕਾ, ਵੱਡੀ ਆਫਰ ਮੇਰੀਆਂ ਭੈਣਾਂ ਲਈ 1500 ਲੱਗ ਗਈ ਜੇ।
ਹਾਂਜੀ, ਸੋ ਦੇਖੋ ਕਲਰ ਵੀ ਇੰਗਲਿਸ਼ ਆ, ਰੰਗ ਵੀ ਹੈਵੀ, ਡਿਜ਼ਾਈਨ ਵੀ ਹੈਵੀ ਤੇ ਰੇਟ 1500।
ਭਾਜੀ ਤੁਸੀਂ ਲੈਣੇ ਹੈਵੀ ਤੋਂ ਹੈਵੀ ਸੂਟ, ਐਦਾਂ ਦੇ ਸੂਟ, ਐਦਾਂ ਦੇ, ਮਤਲਬ ਜੈਪੁਰ ਦੇ ਹੈਵੀ ਹੈਂਡ ਵਰਕ, 8-8 ਹਜ਼ਾਰ ਵਾਲੇ ਸੂਟ।
ਹਾਂਜੀ, 65 6500, 7 7 8 8000।
ਆਹ ਦੇਖੋ ਸੂਟ, ਕੰਮ ਦੇਖੋ ਕੀਤੇ ਹੋਏ, ਦੁਪੱਟੇ ਆਣਗੇ ਲੱਦੇ ਹੋਏ। ਆਹ ਦੇਖੋ ਦੁਪੱਟੇ ਭਾਜੀ, ਚੀਜ਼ਾਂ ਦੇਖ ਲਓ, ਬਾ ਕਮਾਲ ਤੋਹਫੇ ਹੋਣ ਜਾ ਰਹੇ ਆ ਬਾਬੇ ਦੀ ਹੱਟੀ ਦੇ, ਵੱਡੇ ਫੇਰੇ। ਆਹ ਲੋ 25-2500 ਰੁਪਏ ਕਰਤੇ ਜੀ।
ਆ 25 2500 ਦੇ ਦੇਣੇ ਆ।
ਆਹ ਦੇਖ ਲਓ ਰੰਗ, ਆਹ ਚਾਰਟ ਦੇਖ ਲਓ, ਆਹ ਧਮਾਕਾ ਦੇਖ ਲਓ, ਪੂਰੇ ਪੰਜਾਬ ਦੇ ਰੇਟਾਂ ਦਾ ਪਟਾਕਾ ਪਾਤਾ ਆਪਾਂ।
ਦੇਖੋ ਕੋਈ 5000, ਕੋਈ 7000 ਤੇ ਕੋਈ 8000 ਮੰਗਦਾ, ਬਾਬੇ ਦੀ ਹੱਟੀ ਦੇ 25 2500 ਚ ਲੈ ਜਾਓ, 25 2500 ਚ ਜਿੰਨੇ ਮਰਜ਼ੀ ਸੂਟ।
ਆਹ ਚੱਕੋ ਭਾਜੀ, ਇੱਕ ਇੱਕ ਸੂਟ ਹੈਵੀ ਤੋਂ ਹੈਵੀ, ਇਹ ਨਹੀਂ ਕੋਈ ਐਵੇਂ ਹੀ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਸੂਟ। ਦੁਪੱਟਾ ਖੋਲ ਕੇ ਦਿਖਾਓ ਜਰਾ, ਐਦਾਂ ਦਾ ਦੁਪੱਟਾ।
ਹਾਂਜੀ,
ਦੁਪੱਟਾ ਹੀ ਬਾਜ਼ਾਰ 'ਚ 2500 ਦਾ ਆਉਂਦਾ, ਬਸ ਸੂਟ 2500 ਦਾ ਕਰ।
ਸੋ ਆ ਵੀ ਦੇਖੋ ਹੈਵੀ ਦੁਪੱਟਾ, ਹੈਵੀ ਡਿਜ਼ਾਈਨ, ਰੇਟ 25 2500, 25 2500 ਦੇ ਵਿੱਚ ਸੂਟ ਦੇ ਰਹੇ ਇਹ
ਆਹ ਦੇਖੋ ਔਰਗੈਂਜ਼ਾ ਦੇ ਸੂਟ ਦੁਪੱਟੇ ਵੀ ਆ ਗਏ ਆ ਭਾਜੀ, ਉਹ ਵੀ ਡਿਜੀਟਲ 'ਚ। ਕਿਹਦੇ 'ਚ?
ਡਿਜੀਟਲ ਦੇ ਵਿੱਚ।
ਉਹ ਭਾਜੀ ਪੀਸ ਤਾਂ ਦੇਖੋ, ਚੀਜ਼ਾਂ ਦੇਖੋ, 500 ਰੁਪਏ
ਮੇਰੇ ਸੂਟ 500 ਰੁਪਏ ਚ।
ਆ, 500 ਰੁਪਏ 'ਚ, ਆ ਵੀ 500 ਰੁਪਏ 'ਚ, ਆ ਵੀ 500 ਰੁਪਏ 'ਚ।
ਆਹ ਦੇਖੋ 5-500 ਰੁਪਏ ਚ ਕਰਤੇ ਹੈਵੀ ਡਿਜ਼ਾਈਨ 5-500 ਚ, ਜਿਹੜੇ ਬਾਜ਼ਾਰ ਚ 2-2000 ਤੋਂ ਘੱਟ ਕੋਈ ਦਿੰਦਾ ਨਹੀਂ, 5-500 ਚ ਲੈ ਜਾਓ ਜਿੰਨੇ ਮਰਜ਼ੀ।
ਆ ਚੱਕੋ 5-500 ਰੁਪਏ 'ਚ। ਉਹ ਭਾਜੀ ਇੱਕ ਅੱਧਾ ਸੂਟ ਨਹੀਂ ਆ, ਲੋ ਢੇਰਾਂ ਦੇ ਢੇਰ 5-500 ਰੁਪਏ, ਚੱਕ ਲਓ ਜੀ, ਵੱਡੀ ਆਫਰ 5-500।
ਦੇਖੋ ਰੰਗ ਵੀ ਵਧੀਆ, ਲੈ ਜਾਓ, ਲੁੱਟ ਲਓ ਮੇਲਾ 5-500।
ਆ ਚੱਕੋ 5-500 ਰੁਪਏ 'ਚ। ਆ ਲੋ ਭਾਜੀ ਵੱਡਾ ਮੇਰਾ 200-200 ਰੁਪਏ ਦਾ ਸੂਟ ਆ, 200-200 ਚ ਕਰਤੇ।
ਆ 2-200 ਚ ਕਰਤੇ ਆ, ਲਓ ਚੱਕ ਲਓ। ਦੇਖੋ 2-200 ਦੇ ਵਿੱਚ ਕਰਤੇ ਆ, ਕਢਾਈਆਂ ਕੱਢੀਆਂ ਨਾਲ ਨਾਲ ਦਈ ਜਾਣੇ ਜੇ ਦੇਣ ਲੈਣ ਲਈ।
ਆ ਲੋ ਗੰਗਾ ਬ੍ਰਾਂਡ ਦੇ ਸੂਟ 2-2000 ਵਾਲੇ 700-700 ਰੁਪਏ ਕਰਤੇ ਆ, ਲੈ ਜਾਓ 700-700 ਰੁਪਏ।
ਲਓ ਆ ਵੀ ਚੈੱਕ ਕਰ ਲਓ, ਮਤਲਬ ਲੁੱਟ ਲਓ ਬਾਬੇ ਦੀ ਹੱਟੀ ਦੇ ਹੈਵੀ ਹੈਵੀ ਚੀਜ਼ਾਂ 15-1500, 2-2000 ਵਾਲੀਆਂ 7-700,
ਆਹ ਦੇਖੋ, ਓਏ ਆ ਵੀ ਦੇਖੋ ਮੇਰੀਆਂ ਭੈਣਾਂ ਵਾਸਤੇ ਕਿੰਨਾ ਸ਼ਾਨਦਾਰ ਸੂਟ ਹੈਂਡ ਵਰਕ ਦੇ ਨਾਲ। ਆਏ ਹਾਏ ਆਏ ਹਾਏ ਹਾਏ ਹਾਏ, 2000 ਦਾ ਕੋਨੀ ਸੇਲ ਲੱਗੀ ਵੀ ਆ।
2000 ਰੁਪਏ ਦਾ। ਹਾਂ
ਐਦਾਂ ਦਾ ਦੁਪੱਟਾ ਨਾਲ ਭਾਜੀ, ਖਾਨੇ ਵਾਲੇ ਖਾਨੇ ਚੱਕੋ ਹੁਣੇ 700 ਰੁਪਏ ਲੈ ਜਾਓ।
ਹਾਂਜੀ, ਦੇਖੋ 2-2000 ਵਾਲੇ ਸੂਟ 7-700 ਚ, ਛੇਤੀ ਆ ਜਾਓ, ਇੱਧਰ ਦਿਖਾ ਦਿਓ ਸਾਰਾ ਹੀ ਰਸ਼। ਬਹੁਤ ਦੂਰੋਂ ਦੂਰੋਂ ਲੋਕ ਆਏ ਹੋਏ ਆ, ਫਾਇਦੇ ਲਈ ਜਾਂਦੇ ਆ। ਇੱਧਰ ਉੱਧਰ ਚਾਰੇ ਪਾਸੇ ਵੱਡਾ ਰਸ਼ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, 700
700 ਰੁਪਏ ਜੀ, 700 ਰੁਪਏ। ਆਹ ਦੇਖੋ ਜਰਾ ਸੂਟ।
ਹਾਂਜੀ।
ਭਾਜੀ, ਗੱਲਾਂ ਨਹੀਂ ਕਰ ਰਿਹਾ, ਆਹ ਸੂਟ ਨੇੜੇ ਕਰਕੇ ਦੇਖ ਲਓ, ਘੇਰੇ ਦੇ ਕਢਾਈ ਦੇਖ ਲਓ ਹੈਂਡ ਵਰਕ ਦੇ ਨਾਲ। ਆਹ ਚਨੌਨ ਦੀ ਚੁੰਨੀ।
ਹਾਂਜੀ।
ਆਹ ਬਾਜ਼ਾਰ 'ਚ 1200 1500 ਹੈ। ਜਿਹੜੇ ਚੈਲੰਜ ਕਰਦੇ ਨਾ ਭਾਜੀ, ਉਹਨਾਂ ਲਈ ਜਵਾਬ ਹੈ 450 ਰੁਪਏ।
ਹਾਂਜੀ, ਆਹ ਦੇਖੋ, 15-1500 ਵਾਲੇ ਸੂਟ 450 ਚ ਲੈ ਜਾਓ, ਚੱਕ ਲਓ।
450 ਰੁਪਏ। ਆਹ ਦੇਖੋ, 450 ਰੁਪਏ।
450, 450 ਰੁਪਏ ਸੂਟ।
ਭਾਜੀ, ਮਹਾਦੇਵ ਦਾ ਨਾਮ ਲੈ ਕੇ ਡਿਜ਼ਾਈਨ ਦਾ ਨਾਮ ਵੀ ਡਮਰੂ ਹੈ, ਡਮਰੂ ਵਾਂਗੂ ਰੇਟ ਖੜਕਾਤਾ।
ਹਾਂ,
ਬ੍ਰਾਂਡਡ ਪੀਸ ਦਾ ਧਮਾਕਾ ਪਾਤਾ।
ਦੇਖੋ, 1200 1500 ਵਾਲੇ ਸੂਟ 450 ਦੇ ਵਿੱਚ ਲੈ ਜਾਓ। ਜਿਹਨੇ ਚੱਕ ਲਿਆ ਚੱਕ ਲਿਆ, ਰਹਿ ਗਏ ਰਹਿ ਗਏ।
ਵੱਡੇ ਫੇਰੇ, ਵੱਡੇ ਧਮਾਕੇ। ਆਹ ਚੱਕੋ, 350 ਰੁਪਏ ਮਸਲੀਨ ਦਾ ਸੂਟ।
ਦੇਖੋ, ਮਸਲੀਨ ਦੇ ਸੂਟ ਵੀ ਆ ਦੇਖੋ, ਨਾਲ ਨਾਲ ਤੁਸੀਂ ਚੈੱਕ ਕਰੋ, ਦੇ ਤੇ 7-700 ਵਾਲੇ 350 ਚ।
ਆਹ ਦੇਖੋ ਗਲਾਸ ਟਿਸ਼ੂ ਦੇ ਸੂਟ, ਬ੍ਰਾਂਡ, ਮੈਂ ਕਹਿੰਦਾ ਬ੍ਰਾਂਡ।
ਹਾਂਜੀ।
ਆਹ ਲਓ ਸਿਲਕ ਦਾ ਸੂਟ 15-1500 ਦੇ, 5-500 ਰੁਪਏ।
ਆ ਵੀ ਚੈੱਕ ਕਰ ਲਓ, ਕੋਈ 1500, ਕੋਈ 1600, ਅਸੀਂ ਦੇਤਾ 500 ਦੇ ਵਿੱਚ।
ਆਹ ਦੇਖੋ ਪੀਸ ਜਲਵਾ।
ਹਾਂਜੀ।
ਸਲਵਾਰ ਦੇ ਪੌਂਚੇ ਬਾਜੂ ਨਾਲ ਕੱਢੇ ਹੋਣਗੇ। ਆ 22-2200 ਦਾ ਸੂਟ 650 ਰੁਪਏ ਕਰਤਾ ਜੀ। ਆਹ ਲਓ।
ਦੇਖੋ, ਨਾਲ ਦੀ ਨਾਲ ਹੀ, ਨਾਲ ਦੀ ਨਾਲ ਸੂਟਾਂ ਵਿੱਚ ਆਹ ਚੈੱਕ ਕਰ ਲਓ, 650 600 ਚ 2-2000 ਵਾਲੇ।
ਆਹ ਚੱਕੋ 650। ਚੱਕ ਲਓ 650।
ਆਹ ਚੈੱਕ ਕਰੋ ਬਲੈਕ ਸੂਟ, ਮਤਲਬ ਖੁੱਲਣ ਤੋਂ ਪਹਿਲਾਂ ਹੀ। ਆਹ ਦੇਖੋ, ਕਲਰ ਵੀ ਚੈੱਕ ਕਰ ਲਓ, 650 ਦੇ ਦੇਣਾ ਜਿਹੜਾ ਬਾਜ਼ਾਰ 2-2000 ਦਾ।
ਆਹ ਦੇਖੋ ਪਿਓਰ ਮਸਲੀਨ ਸੈਲੀਬ੍ਰਿਟੀ ਆਰਟੀਕਲ ਧਮਾਕਾ, ਚੁੰਨੀ ਆਊਗੀ ਫੁੱਲ ਪਿਓਰ ਦੀ, ਉਹ ਵੀ ਕੁਆਲਿਟੀ ਦੇ ਨਾਲ, ਬ੍ਰਸ਼ ਪੇਂਟ ਦੇ ਨਾਲ।
ਹਾਂਜੀ,
ਆਹ ਚੱਕੋ ਭਾਜੀ, ਖਾਨੇ ਵਾਲੇ ਖਾਨੇ ਦੇਣ ਲੱਗਾ।
650 ਚ।
ਹਲੋ, 975 ਵਾਲਾ ਆਰਟੀਕਲ 500 ਰੁਪਏ ਕਰਤਾ ਜੀ।
ਲਓ 500 ਰੁਪਏ ਚ। ਆਹ ਚੈੱਕ ਕਰ ਲਓ, ਕਢਾਈਆਂ ਕੱਢੇ ਪੀਸ 1000 ਵਾਲੇ 5-500 ਚ, 5-500 ਚੱਕੋ, 5-500 ਚ।
ਉਹ ਲੜੋ ਨਾ, ਲੜੋ ਨਾ ਓਏ, ਚੱਕੋ 5-500 ਰੁਪਏ। ਉਹ ਬਾਕੀ ਆ ਜਾਓ ਜਲਦੀ ਜਲਦੀ, ਭੈਣਾਂ ਭਰਾਵਾਂ ਦੀ ਸਪੋਰਟ ਕਰ ਰਹੇ ਆ। ਵੱਡਾ ਫਾਇਦਾ, ਵੱਡਾ ਧਮਾਕਾ। ਤੁਹਾਡੀ ਦੁਕਾਨ ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ ਵੱਡੀ ਸੇਲ ਲੱਗੀ ਆ, ਆਣਾ ਪੈਣਾ ਕਿਉਂਕਿ ਏਦਾਂ ਰੇਟ ਪੂਰੇ ਪੰਜਾਬ 'ਚ ਨਹੀਂ। ਆਹ 10 ਦਿਨ ਦਾ ਭਾਜੀ ਸੂਟਾਂ ਦੀਆਂ ਨੇਰੀਆਂ ਹੀ ਲਿਆਤੀਆਂ ਬਈ, ਆਈ ਚਲੋ, ਰੋਜ਼ ਨਵੀਂ ਵੈਰਾਈਟੀ ਲਈ ਚਲੋ। ਨੰਬਰ 9888804723, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ। ਸਤਿ ਸ੍ਰੀ ਅਕਾਲ ਜੀ।
ਦੇਖੋ, ਉਧਰੋਂ ਚੈੱਕ ਕਰਾ ਕੇ ਇੱਧਰ ਤੱਕ ਦਿਖਾ ਦਿਓ, ਰਸ਼ ਦਿਖਾ ਦਿਓ। ਬਹੁਤ ਦੂਰੋਂ ਲੋਕ ਆ ਗਏ, ਫਾਇਦਾ ਲੈ ਗਏ। ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਸ਼ਹਿਰ।